ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖੋਰ, ਭਾਗ ਨੌਵਾਂ। ਹੱਥਾਂ ਨਾਲ ਪਾਈਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ, ਪਰ ਜਿਹੜੀਆਂ ਗੰਢਾਂ ਆਦਮੀ ਲਗਾਤਾਰ ਪਾਉਂਦਾ ਹੀ ਚਲਾ ਗਿਆ ਹੋਵੇ ਬਿਨਾਂ ਸੋਚੇ-ਸਮਝੇ, ਉਹ ਤਾਂ ਸਮਾਂ ਪਾ ਕੇ ਦੰਦਾਂ ਨਾਲ ਖੋਲ੍ਹੀਆਂ ਜਾ ਸਕਦੀਆਂ ਨੇ। ਇਸ ਗੱਲ ਦੀ ਕੀ ਗਰੰਟੀ ਹੈ ਕਿ ਅੱਜ ਅਸੀਂ ਸਰਦਾਰ ਠਾਕਰ ਸਿੰਘ ਨੂੰ ਉਸ ਦੇ ਪ੍ਰਾਈਵੇਟ ਕਮਰੇ ਵਿੱਚ ਇੰਜ ਊਂਧੀ ਪਾਈ ਟਹਿਲਦੇ ਵੇਖਦੇ ਹਾਂ, ਜਿਵੇਂ ਕਿਸੇ ਬੜੀ ਭਾਰੀ ਉਲਝਣ ਵਿੱਚ ਫਸਿਆ ਝੱਟ ਪਟਾ ਰਿਹਾ ਹੋਵੇ, ਜਿਵੇਂ ਆਪਣੀ ਜੀਵਨ-ਤਾਣੀ ਵਿੱਚ ਪੈ ਚੁੱਕੀਆਂ ਗੰਢਾਂ ਨੂੰ ਖੋਲ੍ਹਣ ਵਿੱਚ ਉਸ ਦੇ ਦੰਦ ਵੀ ਅਸਫਲ ਰਹੇ ਹੋਣ ਤੇ ਨਹੁੰ ਵੀ। ਅੱਜ ਸ਼ਾਇਦ ਪਿਛਲੇ ਬੀਤੇ ਇੱਕ ਵਰ੍ਹੇ ਦੇ ਸਮੇਂ ਉੱਤੇ ਉਸ ਦੀ ਨਜ਼ਰ ਮੁੜ-ਮੁੜ ਜਾ ਟਿਕਦੀ ਹੈ, ਜਿੱਥੋਂ ਇਹਨਾਂ ਪਚੀਚੀਆਂ ਗੰਢਾਂ ਦਾ ਕਦੀ ਸ੍ਰੀ ਗਣੇਸ਼ ਹੋਇਆ ਸੀ। ਉਹ ਦੋਵੇਂ ਹੱਥ ਪਿੱਠ ਵੱਲ ਜੋੜੀ, ਕਮਰੇ ਵਿੱਚ ਟਹਿਲਦਾ ਹੋਇਆ ਕੁਝ ਐਸੇ ਉਤਾਰ-ਚੜ੍ਹਾਵਾਂ ਵਿੱਚ ਉਲਝਿਆ ਜਾਪਦਾ ਹੈ, ਜਿਸ ਤਰ੍ਹਾਂ ਕੋਈ ਵਿਦਿਆਰਥੀ ਆਪਣੀ ਸਲੇਟ ਉੱਤੇ ਕਿਸੇ ਸਵਾਲ ਦਾ ਗ਼ਲਤ ਹੱਲ ਲਿਖਣ ਤੋਂ ਬਾਅਦ ਉਸ ਉੱਤੇ ਕਾਟਾ ਫੇਰ ਕੇ ਨਵੇਂ ਸਿਰੇ ਨਵਾਂ ਹੱਲ ਸੋਚਣ ਵਿੱਚ ਰੁੱਝ ਜਾਂਦਾ ਹੈ। ਪਿਛਲੇ ਲਗਭਗ ਇੱਕ ਸਾਲ ਤੋਂ ਉਹ ਜਿਨ੍ਹਾਂ ਰਾਹਾਂ ਥਾਣੀਂ ਲੰਘਦਾ ਹੋਇਆ ਅੱਜ ਇੱਥੇ ਤੀਕ ਆ ਪਹੁੰਚਿਆ ਹੈ, ਉਹਨਾਂ ਰਾਹਾਂ ਉੱਤੇ ਇੱਕ ਪੇਤਲੀ ਜਿਹੀ ਨਜ਼ਰ ਮਾਰ ਕੇ ਵੇਖਿਆਂ ਬੜਾ ਕੁਝ ਨਜ਼ਰੀਂ ਆਵੇਗਾ। ਨਵੀਂ ਪਤਨੀ ਦੇ ਸਹਿਵਾਸ ਵਿੱਚ ਉਸ ਨੂੰ ਸਾਲ ਦੇ ਲਗਭਗ ਹੋ ਚੁੱਕਾ ਹੈ, ਅਰਥਾਤ 1949 ਦੇ ਜਿਸ ਮਹੀਨੇ ਜੂਨ ਵਿੱਚ ਉਸ ਨੇ ਚਿੰਤਾਮਣੀ ਨਾਲ ਜੀਵਨ ਦੀ ਸਾਂਝ ਜੋੜੀ ਸੀ, ਮੁੜ ਫੇਰ ਉਹੀ ਜੂਨ ਦਾ ਮਹੀਨਾ ਚੜ੍ਹ ਪਿਆ ਹੈ। ਲਿਹਾਜ਼ਦਾਰੀ ਦੇ ਮਾਰੇ ਜਾਂ ਡਰਦੇ ਮਾਰੇ ਕਿਸੇ ਦੇ ਮੂੰਹ 'ਤੇ ਕੋਈ ਭਾਵੇਂ ਕੁਝ ਨਾ ਕਹੇ, ਪਰ ਆਪਣੇ ਘਰ ਵਿੱਚ ਤਾਂ ਹਰ ਕੋਈ ਸੁਤੰਤਰ ਹੁੰਦਾ ਹੈ। ਨਾਲੇ ਸਰਦਾਰ ਦੀ ਨਵੀਂ ਦੁਲਹਨ ਕੋਈ ਘੁੰਡ ਪਰਦੇ ਵਿੱਚ ਰਹਿਣ ਵਾਲੀ ਤਾਂ ਹੈ ਨਹੀਂ ਸੀ। ਖੁੱਲ੍ਹੇ ਮੂੰਹ ਜਦੋਂ ਤੇ ਜਿੱਧਰ ਜੀਅ ਕਰਦਾ ਜਾਂਦੀ ਆਉਂਦੀ ਤੇ ਵੇਖਣ ਵਾਲੇ ਉਂਗਲਾਂ ਮੂੰਹ ਵਿੱਚ ਪਾ ਕੇ ਆਪੋ ਵਿੱਚ ਕੰਨਾਫੂਸੀ ਕਰਦੇ। ਸਿਆਣਾ ਕਾਂ, ਸੱਚ ਕਹਿੰਦੇ ਨੇ, ਗੰਦਗੀ 'ਤੇ ਡਿੱਗਦਾ ਏ। ਭਲਾ ਜੇ ਚੱਖ ਹੀ ਮਾਰਨੀ ਸਾ ਸੂ ਤਾਂ ਟਿਕਾਣੇ ਸਿਰ ਮਾਰਦਾ। ਆਖ਼ਰ ਕਿਹੜੀ ਖੂਬੀ ਤੱਕੀ ਉਸ ਨੇ ਇਸ ਹੂਰਾਂ-ਪਰੀ ਵਿੱਚ? ਨਾ ਪਿੰਡੇ 'ਤੇ ਮਾਸ, ਨਾ ਮੂੰਹ 'ਤੇ ਰੂਹਾਨੀ, ਨਿਰਾ ਫੈਸ਼ਨਾਂ ਨਾਲ ਪਲਸਤਰਿਆ ਹੋਇਆ ਢਾਂਚਾ। ਜਿਉਂ-ਜਿਉਂ ਦਿਨ ਬੀਤਣ ਲੱਗੇ, ਸਰਦਾਰ ਸਾਹਬ ਦੀ ਪ੍ਰੇਮਿਕਾ-ਨੁਮਾ ਦੁਲਹਨ ਆਪਣੇ ਅਸਲੀ ਰੂਪ ਵਿੱਚ ਉੱਘੜਦੀ ਗਈ। ਸ਼ੁਰੂ-ਸ਼ੁਰੂ ਵਿੱਚ ਉਸ ਦੇ ਬੋਲਾਂ 'ਚ ਨਜ਼ਾਕਤ ਵਿੱਚ ਜਿਹੜੀ ਮਿਕਨਾਤੀਸੀ ਖਿੱਚ ਸੀ, ਜਿਸ ਨੇ ਸਰਦਾਰ ਜੀ ਨੂੰ ਮਜਨੂੰ ਬਣਾਇਆ ਸੀ, ਉਹ ਹੌਲੀ-ਹੌਲੀ ਘਟਣ ਲੱਗ ਪਈ ਤੇ ਜਿਸ ਦੇ ਕਾਰਨ ਸਨ। ਖਾਣ-ਪੀਣ ਦਾ ਸ਼ੁਗਲ ਤਾਂ ਸਰਦਾਰ ਹੁਰੀਂ ਮੁੱਢ ਤੋਂ ਹੀ ਰੱਖਦੇ ਸਨ, ਕਿਉਂਕਿ ਇਹ ਅਮੀਰਾਂ ਦੀ ਸੱਭਿਅਤਾ ਵਿੱਚ ਸ਼ਾਮਲ ਹੈ। ਪਰ ਨਵੀਂ ਸਰਦਾਰਨੀ ਦੀ ਆਮਦ ਨੇ ਉਹਨਾਂ ਨੂੰ ਇੱਕ ਨਵੀਂ ਇੱਲਤ ਲਾ ਦਿੱਤੀ।
ਸ਼ਿਗਾਰ ਪੀਣ ਦੀ। ਪਹਿਲਾਂ ਉਹ ਦੇਸੀ ਖਾਣਾ ਖਾਂਦੇ ਹੁੰਦੇ ਸਨ। ਹੁਣ ਆਪਣੀ ਧਰਮ-ਪਤਨੀ ਦਾ ਸਾਥ ਦੇਣ ਲਈ ਉਹਨਾਂ ਨੂੰ ਡਿਨਰ, ਲੰਚ ਤੇ ਬ੍ਰੇਕਫਾਸਟ ਦਾ ਤਰੀਕਾ ਧਾਰਨ ਕਰਨਾ ਪਿਆ। ਉਹ ਚਿੰਤਾਮਣੀ ਦੇ ਮੂੰਹੋਂ ਨਿਕਲੀ ਹੋਈ ਕਿਸੇ ਵੀ ਗੱਲ ਨੂੰ ਭੁੰਜੇ ਨਹੀਂ ਸਨ ਪੈਣ ਦੇਣਾ ਚਾਹੁੰਦੇ, ਮਤੇ ਵਿਚਾਰੀ ਦੇ ਨਾਜ਼ੁਕ ਦਿਲ ਉੱਤੇ ਚੋਟ ਲੱਗੇ। ਵਿਆਹ ਦੀਆਂ ਸ਼ਰਤਾਂ ਅਨੁਸਾਰ ਚਿੰਤਾਮਣੀ ਦੀ ਮੰਮੀ ਲਈ ਪਿਲਸਣ ਮੁਕੱਰਰ ਕਰ ਦਿੱਤੀ ਗਈ ਸੀ, ਪਰ ਥੋੜ੍ਹੇ ਹੀ ਦਿਨਾਂ ਬਾਅਦ ਮੰਮੀ ਲਈ ਆਪਣੇ ਸੁਕਲੇਦੀ ਦਾ ਵਿਛੋੜਾ ਅਸਹਿ ਹੋ ਉੱਠਿਆ। ਪਹਿਲਾਂ ਉਹ ਕਦੇ-ਕਦਾਈਂ ਸਰਦਾਰ ਜੀ ਦੀ ਕੋਠੀ 'ਚ ਆ ਕੇ ਚਿੰਤਾਮਣੀ ਨੂੰ ਮਿਲ-ਗਿਲ ਜਾਇਆ ਕਰਦੀ ਸੀ। ਫਿਰ ਰੋਜ਼ਾਨਾ ਆਮਦ ਸ਼ੁਰੂ ਹੋ ਗਈ ਤੇ ਛੇਕੜ ਚਿੰਤਾਮਣੀ ਨੇ ਮੰਮੀ ਨੂੰ ਆਪਣੇ ਨਾਲ ਹੀ ਰੱਖ ਲਿਆ। ਬਾਕੀ ਰਿਹਾ ਚਿੰਤਾਮਣੀ ਦਾ ਮਾਮੂ ਜਾਨ। ਥੋੜ੍ਹੇ ਦਿਨਾਂ ਬਾਅਦ ਭਣਵੱਈ ਦੇ ਜ਼ੋਰ ਦੇਣ 'ਤੇ ਮਾਮੂ ਜਾਨ ਨੂੰ ਕਾਰਖ਼ਾਨੇ ਵਿੱਚ ਲੇਬਰ ਰਜਿਸਟਰਾਰ ਦੀ ਨੌਕਰੀ 'ਤੇ ਰੱਖ ਲਿਆ ਗਿਆ। ਨਾਲੇ ਰਿਹਾਇਸ਼ ਲਈ ਵੀ ਥਾਂ ਦੇ ਦਿੱਤਾ ਗਿਆ। ਉਸ ਦੇ ਜ਼ੁੰਮੇ ਕੰਮ ਸੀ ਮਜ਼ਦੂਰਾਂ ਦੀ ਹਾਜ਼ਰੀ ਲਾਣੀ। ਮਾਵਾਂ-ਧੀਆਂ ਦੇ ਮੁਹਾਂਦਰੇ ਵਿੱਚ ਕੁਝ ਨਾ ਕੁਝ ਮਿਲਾਣ ਅਵੱਸ਼ ਹੋਇਆ ਕਰਦਾ ਹੈ। ਖ਼ੂਨ ਦੀ ਸਾਂਝ ਹੋਣ ਕਰਕੇ ਅਜਿਹਾ ਹੋਣਾ ਕੁਦਰਤੀ ਹੈ। ਪਰ ਚਿੰਤਾਮਣੀ ਦਾ ਚਿਹਰਾ-ਮੁਹਾਰਾ ਜਾਂ ਰੰਗ-ਰੂਪ ਆਪਣੀ ਮਾਂ ਨਾਲੋਂ ਬਿਲਕੁਲ ਵੱਖਰਾ ਸੀ। ਉਹ ਜਿੰਨੀ ਪਤਲੀ ਤੇ ਲੰਬੀ ਸੀ, ਓਨੀ ਹੀ ਮਿਸਿਜ਼ ਡਗਲਸ ਮੋਟੀ, ਭੱਦੀ ਤੇ ਗਿੱਠ-ਮਿੱਠੀ ਸੀ। ਵੈਸੇ ਤਾਂ ਚਿੰਤਾਮਣੀ ਦਾ ਰੰਗ ਵੀ ਗੋਰਾ ਨਹੀਂ ਸੀ, ਪਰ ਉੱਕਾ ਸੁਆਹ-ਫਾਮ ਵੀ ਨਹੀਂ ਸੀ। ਪਰ ਮਿਸਿਜ਼ ਡਗਲਸ ਸੀ ਸਗਵਾਂ ਤਵੇ ਦਾ ਪੁੱਠਾ ਪਾਸਾ। ਅਲਬੱਤਾ ਚਿੰਤਾਮਣੀ ਦੇ ਨਕਸ਼ਾਂ ਤੇ ਰੰਗ ਦੀ ਆਪਣੇ ਮਾਮੂ ਨਾਲ ਜ਼ਰੂਰ ਸੀ ਥੋੜ੍ਹੀ-ਬਹੁਤੀ ਮਿਲਦੀ। ਚਿੰਤਾਮਣੀ ਦੇ ਮਾਮਾ ਤੇ ਮੰਮੀ ਦੀ ਆਮਦ ਤੱਕ ਹੀ ਮਾਮਲਾ ਖ਼ਤਮ ਨਹੀਂ ਸੀ ਹੋ ਗਿਆ। ਚਿੰਤਾਮਣੀ ਦੇ ਕੁਝ ਦੋਸਤ ਵੀ ਹੈ ਸਨ, ਜਿਹੜੇ ਮੁੱਢ ਤੋਂ ਹੀ ਸੈਰ-ਤਫ਼ਰੀਹ ਵਿੱਚ ਉਸ ਦਾ ਦਿਲ ਬਹਿਲਾਇਆ ਕਰਦੇ ਸਨ। ਹੁਣ ਤਾਂ ਸੁੱਖ ਨਾਲ ਚਿੰਤਾਮਣੀ ਉਹਨਾਂ ਲਈ ਕਾਮਧੇਨ ਬਣ ਗਈ ਸੀ, ਜਿਸ ਕਰਕੇ ਕੋਠੀ ਵਿੱਚ ਉਸ ਦਾ ਵੀ ਤਾਂਤਾ ਬੱਝਿਆ ਰਹਿਣ ਲੱਗਾ। ਐਟੀਕੇਟ ਵੀ ਤਾਂ ਇਸ ਗੱਲ ਦੀ ਮੰਗ ਕਰਦਾ ਸੀ ਕਿ ਸਰਦਾਰ ਸਾਹਬ ਆਪਣੀ ਸ਼੍ਰੀਮਤੀ ਦੇ ਦੋਸਤਾਂ ਦਾ ਪੂਰਾ ਸਤਿਕਾਰ ਕਰਨ। ਜਦੋਂ ਦਾ ਮਿਸ ਚਿੰਤਾਮਣੀ ਨੇ ਸ਼੍ਰੀਮਤੀ ਬਣ ਕੇ ਕੋਠੀ ਵਿੱਚ ਪ੍ਰਵੇਸ਼ ਕੀਤਾ ਤਾਂ ਹਰ ਦੂਜੇ-ਚੌਥੇ ਉਸ ਦਾ ਕੋਈ ਨਾ ਕੋਈ ਮੁਲਾਕਾਤੀ ਆ ਧਮਕਦਾ ਤੇ ਚਿੰਤਾਮਣੀ ਗਰਮਜੋਸ਼ੀ ਨਾਲ ਉਸ ਦਾ ਤਾਰੁਫ਼ ਕਰਾਂਦੀ। "ਇਹ ਕੌਣ ਸਾਹਬ ਨੇ?" "ਡਾਰਲਿੰਗ, ਤੁਸੀਂ ਨਹੀਂ ਜਾਣਦੇ ਇਹਨਾਂ ਨੂੰ? ਮੇਰੇ ਸਵਰਗਵਾਸੀ ਪਿਤਾ ਦੇ ਦੋਸਤ ਸਾਹਿਬਜ਼ਾਦਾ ਮਿਸਟਰ ਕਮਾਲ। ਬੜੇ ਉੱਚੇ ਖ਼ਾਨਦਾਨ ਦੇ ਰੁਕਨ ਨੇ ਜੀ। ਤੇ ਇਹ? ਇਹ ਜੀ ਸਾਡੇ ਪਾਦਰੀ ਸਾਹਬ ਦੇ ਫ਼ਰਜ਼ੰਦ ਮਿਸਟਰ ਜੌਨਸਨ।"
ਹਾਈ ਕਰੈਕਟਰ ਦੇ ਮਾਲਕ ਤੇ ਬੁਲੰਦ ਇਕਬਾਲ। ਅੱਛਾ, ਤੇ ਆਪ ਦੀ ਤਾਰੀਫ਼? ਆਪ ਦਿੱਲੀ ਦੇ ਪਤਵੰਤੇ ਸੌਦਾਗਰ ਸ੍ਰੀ ਹਨੂਮੰਤ ਰਾਏ ਦੇ ਲਖ਼ਤਿਆਰਗਿਰੀ ਸ੍ਰੀ ਕੇ. ਐਮ. ਸਿਨਹਾ। ਰੋਜ਼ ਹੀ ਕਿਸੇ ਨਾ ਕਿਸੇ ਨਵੇਂ ਫਰੈਂਡ ਨਾਲ ਮੇਲ ਕਰਾਇਆ ਜਾਂਦਾ ਸਰਦਾਰ ਜੀ ਦੇ ਨਾਲ। ਜਦੋਂ ਗੱਲਾਂ-ਬਾਤਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਤਾਂ ਚਿੰਤਾਮਣੀ ਪਤੀ-ਦੇਵ ਦੇ ਸਾਹਮਣੇ ਵਾਰ-ਵਾਰ ਆਪਣੇ ਦੋਸਤਾਂ ਅੱਗੇ ਇਸ ਗੱਲ ਨੂੰ ਦੁਹਰਾਇਆ ਕਰਦੀ, "ਅਸੀਂ ਜਲਦੀ ਹੀ ਯੂਰਪ ਜਾ ਰਹੇ ਹਾਂ ਤੇ ਉੱਥੋਂ ਫਲਾਨੇ-ਫਲਾਨੇ ਦੇਸ਼ਾਂ ਦੀ ਸੈਰ ਕਰਾਂਗੇ।" ਯੂਰਪ ਜਾਣ ਦੀ ਚਾਹ ਉਹਨੀਂ ਦਿਨੀਂ ਸਰਦਾਰ ਹੁਰਾਂ ਦੇ ਦਿਲ ਵਿੱਚ ਹਰ ਵੇਲੇ ਹੁਲਾਰੇ ਮਾਰਦੀ ਰਹਿੰਦੀ ਸੀ। ਖ਼ਾਸ ਕਰਕੇ ਜਦੋਂ ਤੋਂ ਚਿੰਤਾਮਣੀ ਨੇ ਉਹਨਾਂ ਪਾਸ ਵਿਆਨਾ ਦੇ ਹਸਪਤਾਲ ਦਾ ਜ਼ਿਕਰ ਕੀਤਾ ਸੀ, ਓਦਣ ਤੋਂ ਤਾਂ ਉਹਨਾਂ ਦੀ ਇਹ ਚਾਹ ਹੋਰ ਵੀ ਭੜਕ ਉੱਠੀ। ਇੱਥੋਂ ਤੱਕ ਕਿ ਪਾਸਪੋਰਟ ਬਣਵਾਉਣ ਲਈ ਵੀ ਉਹਨਾਂ ਕੋਸ਼ਿਸ਼ ਜਾਰੀ ਕਰ ਦਿੱਤੀ, ਪਰ ਇਸ ਵਿਚਾਲੇ ਇੱਕ ਐਸਾ ਵਿਘਨ ਆ ਪਿਆ ਕਿ ਸਾਰੀਆਂ ਜੁਗਤਾਂ ਧਰੀਆਂ-ਧਰਾਈਆਂ ਰਹਿ ਗਈਆਂ। ਉਹਨਾਂ ਦਾ ਕਾਰੋਬਾਰੀ ਫੈਲਾਅ ਥੋੜ੍ਹਾ ਨਹੀਂ ਸੀ, ਸਧਾਰਨ ਤੌਰ 'ਤੇ ਕਿਸੇ ਮੈਨੇਜਰ ਨੂੰ ਸੌਂਪ ਕੇ ਉੱਠ ਤੁਰਦੇ। ਆਖ਼ਰ ਐਡੀ ਵੱਡੀ ਮਿੱਲ ਨੂੰ ਸੰਭਾਲਣ ਦਾ ਮਾਮਲਾ ਸੀ ਤੇ ਪ੍ਰਿਤਪਾਲ ਦੀ ਮੌਜੂਦਗੀ ਉਹਨਾਂ ਲਈ ਬੜੀ ਤਸੱਲੀਬਖ਼ਸ਼ ਸੀ। ਫਿਰ ਵੀ ਬੜਾ ਕੁਝ ਐਸਾ ਸੀ ਜਿਹੜਾ ਪ੍ਰਿਤਪਾਲ ਨੂੰ ਸਮਝਾਉਣ ਲਈ ਕਾਫ਼ੀ ਵਕਤ ਦੀ ਲੋੜ ਸੀ। ਜਿਸ ਅਨੁਸਾਰ ਉਹਨਾਂ ਨੇ ਪ੍ਰਿਤਪਾਲ ਨੂੰ ਟ੍ਰੇਨਿੰਗ ਦੇਣੀ ਅਰੰਭੀ ਹੀ ਸੀ, ਦੋਹਾਂ ਵਿੱਚ ਖਟਪਿਟੀ ਪੈਦਾ ਹੋ ਗਈ ਤੇ ਨਤੀਜੇ ਦੇ ਤੌਰ 'ਤੇ ਪ੍ਰਿਤਪਾਲ ਘਰੋਂ ਨਿਕਲ ਗਿਆ। ਬੜਾ ਦੁੱਖ ਹੋਇਆ ਉਹਨਾਂ ਦੇ ਦਿਲ ਨੂੰ ਪ੍ਰਿਤਪਾਲ ਦੇ ਚਲੇ ਜਾਣ ਨਾਲ। ਇਸ ਤੋਂ ਵੀ ਵੱਡਾ ਸਦਮਾ ਉਹਨਾਂ ਨੂੰ ਹੋਇਆ ਜਦੋਂ ਉਹਨਾਂ ਦਾ ਯੂਰਪ ਯਾਤਰਾ ਦਾ ਪ੍ਰੋਗਰਾਮ ਅੱਧ ਵਿਚਾਲੇ ਅੜਕ ਗਿਆ। ਓਧਰ ਚਿੰਤਾਮਣੀ ਨੇ ਉਹਨਾਂ ਦਾ ਦਿਮਾਗ਼ ਚੱਟ ਮਾਰਿਆ ਸੀ, "ਜਲਦੀ ਚਲੋ, ਜਲਦੀ ਚਲੋ" ਕਹਿ ਕੇ। ਜਿਉਂ-ਜਿਉਂ ਦਿਨ ਬੀਤਦੇ ਜਾਂਦੇ, ਉਹਨਾਂ ਨੂੰ ਵਿਆਨਾ ਦੇ ਹਸਪਤਾਲ ਵਿੱਚ ਦਾਖ਼ਲ ਹੋਣ ਦੀ ਲੋੜ ਜ਼ਿਆਦਾ ਤੋਂ ਜ਼ਿਆਦਾ ਮਹਿਸੂਸ ਹੋਈ ਜਾਂਦੀ। ਪ੍ਰਿਤਪਾਲ ਦੀ ਵਾਪਸੀ ਵੱਲੋਂ ਜਦੋਂ ਉਹ ਲਗਭਗ ਨਿਰਾਸ਼ ਹੀ ਹੋ ਗਏ ਤਾਂ ਉਹਨਾਂ ਨੇ ਸਲਾਹ ਕੀਤੀ ਕਿ ਕੰਮ-ਕਾਰ ਦਾ ਬੋਝ ਜੇ ਮੈਨੇਜਰ ਉੱਤੇ ਹੀ ਪਾ ਕੇ ਚਲੇ ਜਾਣ ਤਾਂ ਇਸ ਵਿੱਚ ਐਸੀ ਖ਼ਤਰੇ ਵਾਲੀ ਕੋਈ ਗੱਲ ਨਹੀਂ। ਪ੍ਰਿਤਪਾਲ ਆਪ-ਹੁੰਦਰਾਪਣ ਉੱਤੇ ਖਿਝ ਵੀ ਉਹਨਾਂ ਨੂੰ ਘੱਟ ਨਹੀਂ ਸੀ, ਜਿਹੜਾ ਮਾਮੂਲੀ ਜਿਹੀ ਗੱਲ ਤੋਂ ਗੁੱਸੇ ਹੋ ਕੇ ਚਲਾ ਗਿਆ ਸੀ। ਉਹਨਾਂ ਦਾ ਵਿਸ਼ਵਾਸ ਸੀ ਕਿ 4 ਦਿਨ, 10 ਦਿਨ ਝੱਖਾਂ ਮਾਰ ਕੇ ਮੁੜ ਆਵੇਗਾ। ਏਡੇ ਐਸ਼-ਵਰਜ ਵਿੱਚ ਪਲਿਆ ਹੋਇਆ ਮੁੰਡਾ ਕਿੰਨਾ ਕੁ ਚਿਰ ਪਰਦੇਸਾਂ ਦੀ ਖਾਕ ਛਾਣੇਗਾ? ਉਹ ਪ੍ਰਿਤਪਾਲ ਦੀ ਮਲੂਕ ਤਬਾ ਤੋਂ ਵੀ ਅਣਜਾਣ ਨਹੀਂ ਸਨ, ਜਿਹੜਾ ਤੱਤੀ ਫੂਕ ਸਹਾਰਨ ਦਾ ਵੀ ਦਮ ਨਹੀਂ ਸੀ ਰੱਖਦਾ, ਜਿਹੜਾ ਕਾਰ ਤੋਂ ਬਿਨਾਂ 10 ਕਦਮ ਵੀ ਕਿਤੇ ਆ-ਜਾ ਨਹੀਂ ਸੀ ਸਕਦਾ। ਇਸੇ ਕਰਕੇ ਉਹਨਾਂ ਨੂੰ ਆਸ ਸੀ ਕਿ ਪਰਦੇਸਾਂ ਵਿੱਚ ਨਾ ਉਸ ਨੂੰ ਇੰਨੀਆਂ ਫ਼ੈਲਸੂਫ਼ੀਆਂ ਪ੍ਰਾਪਤ ਹੋਣਗੀਆਂ ਤੇ ਨਾ ਉਸ ਨੇ ਬਹੁਤੇ ਦਿਨ ਬਾਹਰ ਰਹਿ ਸਕਣਾ। ਪਰ ਮਹੀਨਿਆਂ ਉੱਤੇ ਮਹੀਨੇ ਬੀਤਦੇ ਗਏ ਤੇ ਪ੍ਰਿਤਪਾਲ ਦੀ ਕੋਈ ਉੱਗ-ਸੁੱਗ ਨਾ ਮਿਲੀ। ਕਿਸੇ ਵੇਲੇ ਉਹਨਾਂ ਦੇ ਅੰਦਰੋਂ ਇੱਕ ਅਰਮਾਨ ਉੱਠਦਾ, "ਕਾਸ਼, ਮੈਂ ਉਸ ਦੀ ਮਾਂ ਨੂੰ ਘਰੋਂ ਨਿਕਲਣ ਲਈ ਨਾ ਕਹਿੰਦਾ।
ਪਰ ਨਾ ਕਹਿੰਦੇ ਤਾਂ ਕਰਦੇ ਵੀ ਕੀ, ਜਦੋਂ ਕਿ ਇਸ ਤੋਂ ਬਿਨਾਂ ਚਿੰਤਾਮਣੀ ਦੀ ਪ੍ਰਾਪਤੀ ਹੀ ਉਹਨਾਂ ਲਈ ਅਸੰਭਵ ਸੀ। ਇਸ ਤੋਂ ਛੋਟ ਸਰਦਾਰ ਹੁਣਾਂ ਦਾ ਇੱਕ ਹੋਰ ਵੀ ਖ਼ਤਰਾ ਪੈਦਾ ਹੋ ਗਿਆ। ਉਹ ਸੋਚਦੇ, ਪ੍ਰਿਤਪਾਲ ਨੇ ਮਾਂ ਤੋਂ ਚਿੜ ਕੇ ਹੀ ਤਾਂ ਘਰ ਛੱਡਿਆ ਹੈ। ਕਿਤੇ ਐਸਾ ਨਾ ਹੋਵੇ ਕਿ ਮਾਂ ਨੂੰ ਭੜਕਾ ਕੇ ਉਹ ਉਸਨੂੰ ਪਤੀ ਤੋਂ ਬੇਮੁਖ ਕਰ ਦੇਵੇ। ਜੇ ਐਸਾ ਹੋ ਗਿਆ ਤਾਂ ਕੀ ਪਤਾ ਉਹਨਾਂ ਲਈ ਆਬਰੂ ਬਚਾਣੀ ਮੁਸ਼ਕਲ ਹੋ ਜਾਵੇ। ਦੋਵੇਂ ਮਾਂ-ਪੁੱਤਰ ਰਲ ਕੇ ਜੇ ਉਹਨਾਂ ਦਾ ਵਿਰੋਧ ਕੋਈ ਘੜਯੰਤਰ ਰਚ ਧਰਨ ਤਾਂ ਉਸ ਹਾਲਤ ਵਿੱਚ ਕਿਹੜੇ ਅਨਰਥ ਦੀ ਸੰਭਾਵਨਾ ਨਹੀਂ ਹੋ ਸਕਦੀ। ਇਸ ਦਾ ਫਲ ਹੋਇਆ ਕਿ ਉਹਨਾਂ ਨੇ ਅਮਰ ਕੌਰ ਵੱਲ ਕੁਝ ਨਾ ਕੁਝ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਕਦੀ-ਕਦਾਈਂ ਉਸ ਦੇ ਘਰ ਤੀਕ ਚਲੇ ਜਾਂਦੇ ਤੇ ਉਸਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਪਹੁੰਚਾਉਣ ਦਾ ਉਚੇਚਾ ਖ਼ਿਆਲ ਰੱਖਦੇ। ਪਹਿਲਾਂ ਉਹਨਾਂ ਦਾ ਖ਼ਿਆਲ ਸੀ ਕਿ ਪ੍ਰਿਤਪਾਲ ਦੇ ਚਲੇ ਜਾਣ ਵਿੱਚ ਉਸ ਦੀ ਮਾਂ ਦਾ ਹੱਥ ਹੈ, ਪਰ ਜਦ ਅਮਰ ਕੌਰ ਦੀ ਜ਼ਬਾਨੀ ਉਸਨੂੰ ਪਤਾ ਲੱਗਾ ਕਿ ਪ੍ਰਿਤਪਾਲ ਜਿੰਨਾ ਆਪਣੇ ਪਿਓ ਨਾਲ ਨਾਰਾਜ਼ ਹੋ ਕੇ ਗਿਆ ਹੈ, ਉਸ ਤੋਂ ਕਿਤੇ ਜ਼ਿਆਦਾ ਮਾਂ ਨਾਲ, ਤਾਂ ਉਹਨਾਂ ਦੇ ਦਿਲ ਨੂੰ ਕੁਝ ਧਰਵਾਸ ਹੋਇਆ। ਪਤਨੀ ਵੱਲੋਂ ਤਾਂ ਉਸ ਲਈ ਖ਼ਤਰੇ ਵਾਲੀ ਐਸੀ ਕੋਈ ਗੱਲ ਨਹੀਂ ਸੀ, ਪਰ ਪ੍ਰਿਤਪਾਲ ਦੇ ਮਾਮਲੇ ਨੇ ਉਹਨਾਂ ਦੇ ਦਿਲ ਨੂੰ ਇੱਕ ਹੋਰ ਧੜਾਕੂ ਲਾ ਦਿੱਤਾ। ਕੀ ਪਤਾ ਉਹਨਾਂ ਦੇ ਖ਼ਿਲਾਫ਼ ਕੋਈ ਸਾਜ਼ਿਸ਼ ਕਰਨ ਵਿੱਚ ਜੁਟ ਗਿਆ ਹੋਵੇ। ਪਿਛਲੇ ਕੁਝ ਹੀ ਮਹੀਨਿਆਂ ਵਿੱਚ ਚਿੰਤਾਮਣੀ ਦਾ ਜਾਦੂ ਚੜ੍ਹਾਊ ਤੋਂ ਬਾਅਦ ਹੌਲੀ-ਹੌਲੀ ਉਤਾਰ 'ਤੇ ਆਉਣਾ ਸ਼ੁਰੂ ਹੋ ਗਿਆ। ਕਈਆਂ ਹਾਲਾਤਾਂ ਵਿੱਚ ਤਾਂ ਉਹ ਉਹਨਾਂ ਲਈ ਵਬਾਲ ਬਣਦੀ ਜਾ ਰਹੀ ਸੀ। ਯੂਰਪ ਜਾਣ ਦਾ ਪ੍ਰੋਗਰਾਮ ਖੱਟੇ ਪੈਣ ਨਾਲ ਚਿੰਤਾਮਣੀ ਦੇ ਸੁਭਾਅ ਵਿੱਚ ਕਾਫ਼ੀ ਤਲਖ਼ੀ ਪੈਦਾ ਹੋ ਗਈ ਸੀ, ਜਦੋਂ ਕਿ ਉਹ ਆਪਣੇ ਭਾਣੇ ਸੰਭੀ ਸਿੱਕਰੀ ਬੈਠੀ ਸੀ ਤੇ ਇਕੱਲੀ ਹੀ ਨਹੀਂ, ਆਪਣੀ ਮਾਂ ਨੂੰ ਵੀ ਉਸ ਦੇ ਨਾਲ ਚੱਲਣ ਲਈ ਤਿਆਰ ਕਰ ਲਿਆ ਸੀ। ਇਸ ਤੋਂ ਛੋਟ ਚਿੰਤਾਮਣੀ ਇੱਕ ਹੋਰ ਗੱਲੇ ਵੀ ਅਸੰਤੁਸ਼ਟ ਰਹਿਣ ਲੱਗ ਪਈ ਕਿ ਪਤੀ-ਦੇਵ ਉਸ ਦੇ ਦੋਸਤਾਂ ਨੂੰ ਹੁਣ ਬਹੁਤਾ ਪਸੰਦ ਨਹੀਂ ਸਨ ਕਰਦੇ। ਉਸ ਨੂੰ ਸੈਰ ਦਾ ਹੱਦੋਂ ਵੱਧ ਸ਼ੌਕ ਸੀ। ਰੋਜ਼ ਸ਼ਾਮੀਂ ਉਹ ਕਾਰ ਵਿੱਚ ਬੈਠ ਕੇ ਸਤਲੁਜ ਵੱਲ ਜਾਇਆ ਕਰਦੀ ਤੇ ਉੱਥੋਂ ਸੋਤੇ ਪਏ ਮੁੜ ਕੇ ਆਉਂਦੀ। ਸੈਰ ਵੇਲੇ ਉਹ ਆਪਣੀ ਮਾਂ ਨੂੰ ਜ਼ਰੂਰ ਨਾਲ ਰੱਖਦੀ। ਜਦੋਂ ਕਦੀ ਇੱਕ-ਅੱਧ ਰਾਤ ਬਾਹਰ ਬਿਤਾ ਕੇ ਆਉਂਦੀ ਤਾਂ ਸਰਦਾਰ ਹੋਰਾਂ ਦੇ ਚਿਹਰੇ ਉਤਲੀ ਪਿਆਰ ਦੀ ਲਾਲੀ ਕੁਝ ਗੁਲਾਬੀ ਰੰਗ ਵਿੱਚ ਬਦਲਦੀ ਹੋਈ ਵੇਖਦੀ। ਇੱਕ ਗੱਲ ਹੋਰ ਵੀ ਸਰਦਾਰ ਨੂੰ ਕਦੀ-ਕਦੀ ਪਰੇਸ਼ਾਨ ਕਰ ਦਿੰਦੀ। ਚਿੰਤਾਮਣੀ ਦਾ ਮਾਮਾ ਬੜਾ ਘਟੀਅਲ ਸਾਬਤ ਹੋਇਆ। ਉਹ ਅਕਸਰ ਸ਼ਰਾਬ ਪੀ ਕੇ ਕੰਮ 'ਤੇ ਜਾਂਦਾ ਤੇ ਬੋਤਲ ਜੇਬ ਵਿੱਚ ਪਾ ਕੇ, ਜਿਸ ਵਿੱਚੋਂ ਥੋੜ੍ਹੇ-ਥੋੜ੍ਹੇ ਚਿਰ ਬਾਅਦ ਚੁਸਕੀਆਂ ਲੈਂਦਾ ਰਹਿੰਦਾ। ਕਈ ਵਾਰੀ ਉਹ ਬੇਮਤਲਬ ਹੀ ਕਰਮਚਾਰੀਆਂ ਨਾਲ ਝਗੜ ਪੈਂਦਾ, ਇੱਥੋਂ ਤੱਕ ਕਿ ਧੌਲ-ਧੱਪੇ ਤੋਂ ਵੀ ਫ਼ਰਕ ਨਾ ਕਰਦਾ। ਉਸ ਲਈ ਇਹ ਗੱਲ ਕੋਈ ਘੱਟ ਫ਼ਖ਼ਰ ਵਾਲੀ ਨਹੀਂ ਸੀ ਕਿ ਉਹ ਮਾਲਕ ਦਾ ਰਿਸ਼ਤੇਦਾਰ ਹੈ ਤੇ ਰਿਸ਼ਤਾ ਵੀ ਘੱਗਰੀ ਦਾ।
ਜਿਸ ਕਰਕੇ ਸਾਰੇ ਕਾਮੇ ਉਸ ਤੋਂ ਦਬਕੇ ਰਹਿੰਦੇ ਸਨ। ਜਦ ਕਦੀ ਭੁੱਲੇ-ਚੁੱਕੇ ਉਸ ਦੀਆਂ ਬੇਹੂਦਗੀਆਂ ਦੀ ਸ਼ਿਕਾਇਤ ਮਾਲਕ ਪਾਸ ਪਹੁੰਚ ਜਾਂਦੀ ਤਾਂ ਉਸ ਦਾ ਫਲ ਕੁਝ ਨਾ ਹੁੰਦਾ। ਆਖ਼ਰ ਸਰਦਾਰਨੀ ਦਾ ਮਾਮਾ ਸੀ, ਕੋਈ ਨੱਥੂ-ਗੈਰਾ ਤਾਂ ਹੈ ਨਹੀਂ ਸੀ। ਫਿਰ ਇੱਕ ਦਿਨ ਜਦ ਇਹ ਮਾਮਾ-ਪਣੇ ਦਾ ਭੇਦ ਵੀ ਸਰਦਾਰ ਹੁਰਾਂ ਉੱਤੇ ਖੁੱਲ੍ਹ ਗਿਆ ਤਾਂ ਉਹ ਅੰਦਰੇ-ਅੰਦਰ ਅੱਗ-ਬਗੋਲਾ ਹੋ ਉੱਠੇ। ਕਿਸੇ ਮੂੰਹ-ਫੱਟ ਮਜ਼ਦੂਰ ਨੇ, ਜਿਹੜਾ ਸ਼ਾਇਦ ਮਿਸਟਰ ਵਾਲਟਰ ਦੇ ਹੱਥੋਂ ਬਹੁਤਾ ਸਤਾਇਆ ਹੋਇਆ ਤੇ ਨਾਲ ਹੀ ਮਿਸਟਰ ਵਾਲਟਰ ਦੇ ਸਾਜ਼ਰੇ ਦਾ ਭੇਤੀ ਵੀ ਸੀ, ਨਾ ਕੇਵਲ ਮਜ਼ਦੂਰਾਂ ਵਿੱਚ ਗੱਲ ਧੁਮਾ ਦਿੱਤੀ, ਬਲਕਿ ਇੱਕ ਲੰਮਾ ਗੁਮਨਾਮ ਫੜਕਾ ਵੀ ਲਿਖ ਕੇ ਸਰਦਾਰ ਤੱਕ ਪਹੁੰਚਾ ਦਿੱਤਾ, ਜਿਸ ਵਿੱਚ ਉਸ ਨੇ ਸਰਦਾਰਨੀ ਚਿੰਤਾਮਣੀ ਦੇ ਸਾਜ਼ਰੇ ਉੱਤੇ ਖੁੱਲ੍ਹੇ ਸ਼ਬਦਾਂ ਵਿੱਚ ਚਾਨਣ ਪਾਇਆ। ਪੜ੍ਹ ਕੇ ਪਤਾ ਨਹੀਂ ਸਰਦਾਰ ਹੁਰਾਂ ਦੀਆਂ ਅੱਖਾਂ ਖੁੱਲ੍ਹੀਆਂ ਕਿ ਨਹੀਂ, ਪਰ ਮੱਥਾ ਉਹਨਾਂ ਦਾ ਅਵੱਸ਼ ਠਣਕਿਆ। ਚਿੱਠੀ ਵਿੱਚ ਦੱਸਿਆ ਗਿਆ ਸੀ ਕਿ ਚਿੰਤਾਮਣੀ ਦਾ ਮਾਮਾ ਵਾਸਤਵ ਵਿੱਚ ਚਿੰਤਾਮਣੀ ਦਾ ਪਿਓ ਹੈ ਤੇ ਇਹ ਮਾਮਾ-ਪਣੇ ਦਾ ਪਰਦਾ ਇਸ ਲਈ ਪਾਇਆ ਗਿਆ ਹੈ ਕਿ ਚਿੰਤਾਮਣੀ ਦੀ ਮਾਂ ਪਹਿਲਾਂ ਵੀ ਇੱਕ ਖਸਮ ਛੱਡ ਕੇ ਆਈ ਸੀ। ਬਿਨਾਂ ਤਲਾਕ ਲਿਆਂ ਜਿਉਂਦਾ ਖਸਮ ਛੱਡ ਕੇ ਇੱਕ ਹੋਰ ਘਰ ਬੈਠਣਾ ਇੱਕ ਤਾਂ ਕਾਨੂੰਨੀ ਜੁਰਮ ਸੀ, ਦੂਜਾ ਉਸ ਦਾ ਪਹਿਲਾ ਖਸਮ ਐਡਾ ਲਫੰਗਾ ਤੇ ਭੈੜੂ ਸੀ ਕਿ ਚਿੰਤਾਮਣੀ ਦੀ ਮਾਂ ਨੂੰ ਉਸ ਪਾਸੋਂ ਹਮੇਸ਼ਾ ਜਾਨ ਦਾ ਖ਼ਤਰਾ ਬਣਿਆ ਰਹਿੰਦਾ ਸੀ, ਜਿਸ ਕਰਕੇ ਉਹ ਨਵੇਂ ਸਹੇੜੂ ਨੂੰ ਭਰਾ ਪ੍ਰਗਟ ਕਰਦੀ ਸੀ। ਚਿੱਠੀ ਲਿਖਣ ਵਾਲੇ ਨੇ ਨਿਰਾ ਇੰਨਾ ਹੀ ਲਿਖ ਕੇ ਬੱਸ ਨਹੀਂ ਸੀ ਕੀਤੀ। ਉਹਨਾਂ ਨੇ ਕੁਝ ਸਬੂਤ ਵੀ ਪੇਸ਼ ਕੀਤੇ ਤੇ ਇੱਕ-ਦੋ ਟਿਕਾਣੇ ਵੀ ਦੱਸੇ ਸਨ, ਜਿੱਥੋਂ ਉਸ ਦੀ ਸੱਚਾਈ ਨੂੰ ਤਸਦੀਕ ਕੀਤਾ ਜਾ ਸਕਦਾ ਸੀ। ਹਜ਼ਾਰਾਂ ਆਦਮੀਆਂ ਦੀ ਕਿਸਮਤ ਦੇ ਮਾਲਕ ਨੂੰ ਏਡੀ ਸੁਖਾਲੀ ਤਰ੍ਹਾਂ ਉੱਲੂ ਬਣਾਇਆ ਗਿਆ। ਜਿਉਂ-ਜਿਉਂ ਸਰਦਾਰ ਹੁਰੀਂ ਇਸ ਗੱਲ ਨੂੰ ਸੋਚਦੇ, ਗ਼ੈਰਤ ਦੇ ਪਾਣੀਆਂ ਵਿੱਚ ਡੁੱਬਦੇ ਜਾਂਦੇ। ਪਰ ਇਸ ਸ਼ਿਕੰਜੇ ਵਿੱਚੋਂ ਨਿਕਲ ਭੱਜਣਾ ਵੀ ਉਹਨਾਂ ਲਈ ਸੁਖਾਲਾ ਨਹੀਂ ਸੀ। ਮਾਮਲੇ ਦੀ ਤਸਦੀਕ ਲਈ ਉਹਨਾਂ ਅੰਦਰਖ਼ਾਨੇ ਕੁਝ ਨਾ ਕੁਝ ਪੜਤਾਲ ਕੀਤੀ ਤੇ ਜਦ ਗੱਲਾਂ ਕਰੀਬ-ਕਰੀਬ ਸੱਚੀਆਂ ਨਿਕਲੀਆਂ ਤਾਂ ਦਿਲ ਨੂੰ ਹੋਰ ਡੋਬੂ ਪੈਣ ਲੱਗੇ। ਪਰ ਏਧਰ ਇਹਨਾਂ ਹੀ ਦਿਨਾਂ ਵਿੱਚ ਇੱਕ ਅਜਿਹੀ ਚੀਜ਼ ਉਹਨਾਂ ਦੇ ਸਾਹਵੇਂ ਆਈ, ਜਿਸ ਨੇ ਇੱਕ ਤਰ੍ਹਾਂ ਸਾਰੀਆਂ ਚਿੰਤਾਵਾਂ ਤੋਂ ਉਹਨਾਂ ਨੂੰ ਮੁਕਤ ਕਰ ਦਿੱਤਾ। ਜਦ ਆਪਣੇ ਭਵਿੱਸ਼ਤ ਦੀ ਇੱਕ ਚਮਕਦੀ ਰਿਸ਼ਮ ਉਹਨਾਂ ਨੂੰ ਦਿਖਾਈ ਦੇਣ ਲੱਗ ਪਈ। ਚਿੰਤਾਮਣੀ ਗਰਭਵਤੀ ਸੀ। ਉਹਨਾਂ ਸੋਚਿਆ, ਜੇ ਨਮੋਸ਼ੀ ਸਹਾਰ ਕੇ ਵੀ ਇਸ ਦੁਨੀਆਂ ਵਿੱਚ ਉਹਨਾਂ ਦਾ ਇੱਕ ਹਕੀਕੀ ਵਾਰਸ ਪੈਦਾ ਹੋ ਜਾਵੇ ਤਾਂ ਸੌਦਾ ਮਹਿੰਗਾ ਨਹੀਂ, ਕਿਉਂਕਿ ਇੱਕ ਬੇਗਾਨੇ ਪੁੱਤਰ ਨੂੰ ਆਪਣਾ ਬਣਾ ਕੇ ਉਹ ਪਹਿਲਾਂ ਵੇਖ ਚੁੱਕੇ ਸਨ। ਪਰ ਕੀ ਇਹ ਝਲਕ ਸੱਚੇ ਅਰਥਾਂ ਵਿੱਚ ਉਹਨਾਂ ਲਈ ਖੁਸ਼ੀ ਦੀ ਪ੍ਰਤੀਕ ਸਾਬਤ ਹੋਈ? ਭਰੀ-ਪਰੋਸੀ ਥਾਲੀ ਵਿੱਚ ਜਿਸ ਤਰ੍ਹਾਂ ਕਿਤੋਂ ਰੇਤ ਦੀ ਮੁੱਠ ਆ ਪਈ ਹੋਵੇ, ਏਦਾਂ ਦੀ ਬਣ ਕੇ ਰਹਿ ਜਾਂਦੀ ਹੈ ਉਸ ਦੀ ਇਹ ਖੁਸ਼ੀ, ਜਦੋਂ ਇਸ ਦੇ ਨਾਲ ਉਹ ਹੋਰ ਹੋਰ ਗੱਲਾਂ ਸੋਚਦੀ। ਕਿਸੇ 50-55 ਸਾਲਾ ਪਤੀ ਦੀ ਪਤਨੀ ਦਾ ਗਰਭਵਤੀ ਹੋ ਜਾਣਾ ਕੋਈ ਐਡੀ ਹੈਰਾਨੀ ਵਾਲੀ ਗੱਲ ਨਹੀਂ ਹੋ ਸਕਦੀ ਤੇ ਨਾ ਹੀ ਐਸਾ ਹੋਣਾ ਅਸੰਭਵ ਕਿਹਾ ਜਾ ਸਕਦਾ ਹੈ। ਪਰ ਉਹ ਤਾਂ ਹਾਲੇ ਤੀਕ ਵਿਆਨਾ ਨਹੀਂ ਸਨ ਗਏ, ਫਿਰ ਇਹ ਭੁੱਜੇ ਹੋਏ ਮੋਠ ਕਿਵੇਂ ਉੱਗ ਪਏ? ਜਿਉਂ-ਜਿਉਂ ਚਿੰਤਾਮਣੀ ਦਾ ਪ੍ਰਸੂਤ ਸਮਾਂ ਨੇੜੇ ਆਈ ਜਾ ਰਿਹਾ ਸੀ, ਉਸ ਦੀ ਮਾਂ ਤੇ ਮਾਮੇ ਦੀਆਂ ਗਗਨ-ਸਪਰਸ਼ੀ ਆਸਾਂ ਹੋਰ ਰੌਸ਼ਨ ਹੁੰਦੀਆਂ ਜਾਂਦੀਆਂ ਸਨ। ਚਿੰਤਾਮਣੀ ਕਾਫ਼ੀ ਚਿਰ ਤੋਂ ਆਪਣੇ ਪਤੀ ਦੇ ਰਵੱਈਏ ਨੂੰ ਵੇਖਦੀ ਆ ਰਹੀ ਸੀ, ਜਿਹੜਾ ਹੁਣ ਨਾ ਕੇਵਲ ਉਸ ਨਾਲ ਰੁੱਖਾ-ਰੁੱਖਾ ਪੇਸ਼ ਆਉਂਦਾ, ਸਗੋਂ ਕਦੀ-ਕਦੀ ਕੱਬਾ ਵੀ। ਵਿਆਹ ਸਮੇਂ ਦੀਆਂ ਲਿਖਵਾਈਆਂ ਹੋਈਆਂ ਸ਼ਰਤਾਂ ਅਨੁਸਾਰ ਉਸ ਦੇ ਪੇਟੋਂ ਹੋਣ ਵਾਲੀ ਸੰਤਾਨ, ਲੜਕਾ ਹੋਵੇ ਜਾਂ ਲੜਕੀ, ਸਾਰੀ ਵਿਰਾਸਤ ਦੀ ਮਾਲਕਤ ਸਪੁਰਦ ਕੀਤੀ ਜਾ ਚੁੱਕੀ ਸੀ। ਇੱਕ ਸ਼ਰਤ ਹੋਰ ਵੀ ਸੀ ਕਿ ਜੇ ਕਿਸੇ ਕਾਰਨ ਸਰਦਾਰ ਚਿੰਤਾਮਣੀ ਨੂੰ ਵੱਖ ਕਰਨਾ ਚਾਹੇ ਤਾਂ ਹਰਜਾਨੇ ਦੇ ਤੌਰ 'ਤੇ 1 ਲੱਖ ਰੁਪਇਆ ਜਕਲ ਖ਼ਤ ਤੇ ਕਰਜ਼ੇ ਦੇ ਤੌਰ 'ਤੇ 500 ਰੁਪਇਆ ਮਹੀਨਾ ਉਸ ਦੀ ਜ਼ਿੰਦਗੀ ਭਰ ਲਈ ਦਿੰਦਾ ਰਹੇਗਾ। ਇਹਨਾਂ ਸ਼ਰਤਾਂ ਦੀ ਰੌਸ਼ਨੀ ਵਿੱਚ ਚਿੰਤਾਮਣੀ ਤੇ ਉਸ ਦੇ ਮਾਂ-ਮਾਮੇ ਦੇ ਦੋਹੀਂ ਹੱਥੀਂ ਲੱਡੂ ਸਨ। ਪਰ ਇਤਨਾ ਹੋਣ 'ਤੇ ਵੀ ਚਿੰਤਾਮਣੀ ਦਾ ਦਿਲ ਹਰ ਵੇਲੇ ਤਫ਼ਾ-ਤਫ਼ਾ ਕਰਦਾ ਰਹਿੰਦਾ। ਉੱਤੋਂ ਮਾਂ ਤੇ ਮਾਮੇ ਨੇ ਭਰਤੀ ਪਾ-ਪਾ ਕੇ ਉਸ ਦੀਆਂ ਸ਼ੰਕਾਵਾਂ ਨੂੰ ਹੋਰ ਵੀ ਉਭਾਰ ਰੱਖਿਆ, ਮਤੇ ਸਰਦਾਰ ਧੋਖਾ ਦੇ ਜਾਵੇ, ਮਤੇ ਚਿੰਤਾਮਣੀ ਦੇ ਪੇਟੋਂ ਪੈਦਾ ਹੋਏ ਪੁੱਤਰ ਨੂੰ ਖੋਹ ਕੇ ਉਸ ਨੂੰ ਘਰੋਂ ਕੱਢ ਦੇਵੇ। ਫੇਰ ਕੀ ਸ਼ਰਤਾਂ ਦੇ ਕਾਗਜ਼ ਨੂੰ ਉਹ ਸ਼ਹਿਦ ਲਾ ਕੇ ਚੱਟੇਗਾ, ਜਦ ਕਿ ਕਾਨੂੰਨ ਪੈਸੇ ਵਾਲਿਆਂ ਦਾ ਗ਼ੁਲਾਮ ਹੈ। ਐਸੇ ਸ਼ੰਕਾ ਦੇ ਆਧਾਰ 'ਤੇ ਆਪਣੇ ਦੋਹਾਂ ਸਾਥੀਆਂ ਦੀ ਸਿੱਖੀ-ਸਿਖਾਈ ਚਿੰਤਾਮਣੀ ਅੰਦਰਖ਼ਾਨੇ ਜਿੰਨੀ ਵੀ ਉਸ ਦੀ ਵਾਹ ਲੱਗਦੀ, ਪੈਸਾ ਖਿੱਚਣ ਵਿੱਚ ਲੱਗੀ ਰਹਿੰਦੀ। ਮਾਂ ਦੀ ਸਿੱਖਿਆ ਅਨੁਸਾਰ ਕੱਲ੍ਹ ਕਲੋਤਰ ਨੂੰ ਪਹਿਲੀ ਵਹੁਟੀ ਵਾਂਗ ਸਰਦਾਰ ਉਸ ਨੂੰ ਵੀ ਘਰੋਂ ਕੱਢ ਦੇਵੇ ਤਾਂ ਘੱਟੋ-ਘੱਟ ਮੁਕੱਦਮਾ ਲੜਨ ਜੋਗੀ ਰਕਮ ਤਾਂ ਉਸ ਕੋਲ ਹੋਣੀ ਚਾਹੀਦੀ ਹੈ। ਇੱਧਰ ਵੀ ਅਸੰਤੁਸ਼ਟਤਾ ਤੇ ਉੱਧਰ ਵੀ। ਫਲਰੂਪ ਦੋਵੇਂ ਪਤੀ-ਪਤਨੀ ਦਿਨੋਂ-ਦਿਨ ਇੱਕ ਦੂਜੇ 'ਤੇ ਸ਼ੱਕੀ ਹੁੰਦੇ ਜਾ ਰਹੇ ਸਨ। ਸਰਦਾਰ ਆਪਣੇ ਥਾਂ ਵੱਟ ਖਾ ਰਿਹਾ ਸੀ ਕਿ ਉਸ ਨਾਲ ਚਿੰਤਾਮਣੀ ਤੇ ਉਸ ਦੇ ਦੋਹਾਂ ਸਾਥੀਆਂ ਨੇ ਰਲ ਕੇ 420 ਕੀਤੀ ਹੈ। ਇੱਧਰ ਇਹਨਾਂ ਤਿੰਨਾਂ ਨੂੰ ਇਹ ਡਰ ਮਾਰ ਰਿਹਾ ਸੀ ਕਿ ਮਤੇ ਉਹਨਾਂ ਨਾਲ 420 ਕੀਤੀ ਜਾਵੇ। ਇਸੇ ਖਿਚਾਅ ਦੇ ਕਾਰਨ ਦੋਵੇਂ ਪਤੀ-ਪਤਨੀ ਇੱਕ ਦੂਜੇ ਤੋਂ ਦੂਰ-ਦੂਰ ਰਹਿਣ ਲੱਗ ਪਏ, ਪਰ ਉੱਤੋਂ-ਉੱਤੋਂ ਦੋਵੇਂ ਦੋਹਾਂ ਨੂੰ ਛਲਣ ਲਈ ਜ਼ਿਆਦਾ ਤੋਂ ਜ਼ਿਆਦਾ ਪ੍ਰੇਮ ਦਾ ਸਾਗ ਭਰਦੇ ਚਲੇ ਆ ਰਹੇ ਸਨ। ਅਚਾਨਕ ਇੱਕ ਦਿਨ ਕੁਝ ਐਸੀ ਗੜਬੜ ਪੈਦਾ ਹੋ ਗਈ ਕਿ ਦੋਹਾਂ ਦੇ ਸੀਨਿਆਂ ਵਿੱਚ ਭਰਿਆ ਹੋਇਆ ਮਵਾਦ ਉਗਲਿਆ ਗਿਆ। ਵਾਲਟਰ ਦੀਆਂ ਨਿੱਤ ਦਿਹਾੜੀ ਦੀਆਂ ਅੱਗੜ-ਖਾਂਦੀਆਂ ਨੇ ਸਰਦਾਰ ਦਾ ਸਬਰ ਬੇਕਾਬੂ ਕਰ ਦਿੱਤਾ। ਜਿਸ ਦਿਨ ਵਾਲਟਰ ਬਹੁਤੀ ਪੀ ਕੇ ਕਾਰਖ਼ਾਨੇ ਵਿੱਚ ਜਾ ਵੜਿਆ ਤਾਂ ਮੈਨੇਜਰ ਨਾਲ ਕਿਸੇ ਗੱਲੋਂ ਤਲਖ਼ ਹੋ ਕੇ ਉਸ ਨੂੰ ਦੋ-ਚਾਰ ਮਾਰ ਬੈਠਾ। ਸ਼ਿਕਾਇਤ ਪੁੱਜਦਿਆਂ ਹੀ ਸਰਦਾਰ ਨੇ ਵਾਲਟਰ ਨੂੰ ਸੱਦ ਕੇ ਖੂਬ ਫਟਕਾਰ ਦਿੱਤੀ। ਇਸ ਮਾਮਲੇ ਦੀ ਰਿਪੋਰਟ ਜਦੋਂ ਚਿੰਤਾਮਣੀ ਤੀਕ ਪੁੱਜੀ ਤਾਂ ਉਹ ਸਹੇਲੀ ਤੋਂ ਸੱਪ ਹੋ ਗਈ। ਮਾਂ ਨੇ ਉਸ ਨੂੰ ਬਥੇਰਾ ਸਮਝਾ-ਪੜ੍ਹਾ ਰੱਖਿਆ ਸੀ ਕਿ ਉਹ ਕਿਸੇ ਹਾਲਤ ਵਿੱਚ ਵੀ ਸਰਦਾਰ ਨਾਲ ਬੋਲ-ਵਿਗਾੜ ਨਾ ਕਰੇ, ਪਰ ਅੱਜ ਪਤਾ ਨਹੀਂ ਕਿਉਂ ਉਹ ਆਪਣੇ ਉੱਤੇ ਕਾਬੂ ਨਾ ਰੱਖ ਸਕੀ। ਕਦਾਚਿਤ ਉਸ ਨੇ ਵੀ ਆਪਣੇ ਮਾਮੇ ਵਾਂਗ ਇੱਕ-ਅੱਧ ਡੋਜ਼ ਜ਼ਿਆਦਾ ਲੈ ਲਈ ਹੋਵੇ। ਇਸ ਤੋਂ ਪਹਿਲਾਂ ਸਰਦਾਰ ਹੁਰਾਂ ਆਪਣੀ ਸ਼੍ਰੀਮਤੀ ਦੇ ਵਿਰੁੱਧ ਜਿੰਨਾ ਕੁਝ ਵੀ ਸੁਣਿਆ ਸੀ, ਉਹ ਹਾਲ ਦੀ ਘੜੀ ਉਸ ਦੇ ਸੀਨੇ ਦੀਆਂ ਕੰਧਾਂ ਅੰਦਰ ਹੀ ਦੱਬ ਰੱਖਿਆ ਸੀ। ਉਸ ਨੂੰ ਡਰ ਸੀ ਕਿ ਜੇ ਉਹਨਾਂ ਇੱਕ ਵਾਰੀ ਵੀ ਚਿੰਤਾਮਣੀ ਪਾਸੋਂ ਪੁੱਛ-ਗਿੱਛ ਸ਼ੁਰੂ ਕਰ ਦਿੱਤੀ ਤਾਂ ਮਾਮਲਾ ਕਾਬੂ ਤੋਂ ਬਾਹਰ ਹੋ ਜਾਵੇਗਾ। ਲੱਗਦੀ ਵਾਹ ਉਹ ਇਸ ਮਾਮਲੇ ਨੂੰ ਕਿਸੇ ਹੋਰ ਹੀ ਢੰਗ ਨਾਲ ਨਜਿੱਠਣਾ ਚਾਹੁੰਦੇ ਸਨ, ਪਰ ਚਿੰਤਾਮਣੀ ਨੇ ਮਾਮੇ ਤੋਂ ਚਿੜ ਕੇ ਚੁੱਕ ਲਈ ਛੱਤ ਸਿਰ 'ਤੇ, "ਹਮ ਅਭੀ ਜਾਣਾ ਮਾਂਗਤਾ, ਤੁਮ ਕੌਣ ਹੋਤਾ ਹਮਾਰੇ ਮਾਮੂ ਕੀ ਬੇਇੱਜ਼ਤੀ ਕਰਨੇ ਵਾਲਾ?" ਫਿਰ ਜਦ ਜਵਾਬ ਵਿੱਚ ਸਰਦਾਰ ਹੁਰਾਂ ਵੀ ਤੈਸ਼ ਵਿੱਚ ਆ ਕੇ ਉਸ ਦੇ ਸਾਝਰੇ ਦਾ ਕੱਚਾ ਚਿੱਠਾ ਫੋਲ ਧਰਿਆ ਤਾਂ ਚਿੰਤਾਮਣੀ ਜ਼ਰਾ ਨਾ ਝਿਪੀ। ਅਸਲ ਵਿੱਚ ਉਸ ਦੇ ਹੱਥ ਕਾਫ਼ੀ ਮਜ਼ਬੂਤ ਸਨ। ਨਿਰੇ ਹੱਥ ਹੀ ਨਹੀਂ, ਆਪਣੇ ਪਤੀ ਦਾ ਗਲਾ ਵੀ ਇਸ ਤਰ੍ਹਾਂ ਉਸ ਦੇ ਹੱਥਾਂ ਵਿੱਚ ਸੀ ਕਿ ਜ਼ਰਾ ਕੁ ਦਬਾਉਣ ਨਾਲ ਸਰਦਾਰ ਹੁਰਾਂ ਦੇ ਡੇਲੇ ਨਿਕਲ ਆਉਣ ਦੀ ਸੰਭਾਵਨਾ ਸੀ। ਚਿੰਤਾਮਣੀ ਨੂੰ ਸਰਦਾਰ ਨੇ ਜਿੰਨੀ ਸਿੱਲ੍ਹੜ ਸਮਝ ਰੱਖਿਆ ਸੀ, ਓਨੀ ਹੀ ਉਹ ਅੰਦਰੋਂ ਜ਼ਹਿਰ ਦੀ ਗੰਦਲ ਸਾਬਤ ਹੋਈ। ਉਹ ਬੜੇ ਪੱਕੇ ਉਸਤਾਦਾਂ ਦੀ ਪੜ੍ਹਾਈ ਹੋਈ ਸੀ। ਫੇਰ ਉਸ ਤੇਜ਼ੀ ਨਾਲ ਕੜਕੀ, "ਜਾਓ, ਹਮ ਨਹੀਂ ਰਹਿਣਾ ਮਾਂਗਤਾ ਤੁਮਾਰੇ ਸਾਥ।" ਕਹਿੰਦੀ ਹੋਈ ਨੇ ਪਰਸ ਫੜਿਆ ਤੇ ਉੱਠ ਕੇ ਫੂੰ-ਫੂੰ ਕਰਦੀ ਤੁਰ ਪਈ। ਹੁਣ ਸਰਦਾਰ ਜੀ ਨੂੰ ਆਪਣੀ ਵਾਸਤਵਿਕ ਹਾਲਤ ਦਾ ਗਿਆਨ ਹੋਇਆ, ਜਿਹੜੇ ਹਰ ਤਰ੍ਹਾਂ ਨਾਲ ਆਪਣੇ ਹੱਥ ਵੱਢ ਕੇ ਉਸ ਨੂੰ ਦੇ ਚੁੱਕੇ ਸਨ। ਗੁੱਸਾ ਫੁਰਰ ਹੋ ਗਿਆ ਤੇ ਰੋਹਬ ਤਰਲਿਆਂ ਵਿੱਚ ਬਦਲ ਗਿਆ। ਅੰਤ ਤੂਫ਼ਾਨ ਥੰਮ ਗਿਆ, ਪਰ ਬਹੁਤਾ ਚਿਰ ਥੰਮਿਆ ਰਹਿ ਸਕੇਗਾ, ਇਸ ਵਿੱਚ ਦੋਹਾਂ ਨੂੰ ਸ਼ੱਕ ਸੀ। ਉਸ ਨੂੰ ਦੂਜੇ ਦਿਨ ਮਿਸਟਰ ਵਾਲਟਰ ਫੇਰ ਆਪਣੀ ਡਿਊਟੀ 'ਤੇ ਆ ਡਟਿਆ, ਜਿਸ ਨੂੰ ਵੇਖਦਿਆਂ ਹੀ ਮੈਨੇਜਰ ਦੇ ਕ੍ਰੋਧ ਦੀ ਅੱਗ ਬੁਝਦੀ-ਬੁਝਦੀ ਫੇਰ ਭੜਕ ਉੱਠੀ। ਜੇ ਭੜਕਣ ਵਿੱਚ ਕੋਈ ਕਸਰ ਬਾਕੀ ਸੀ ਤਾਂ ਇਸ ਨੂੰ ਪੂਰਾ ਕਰ ਦਿੱਤਾ ਸੀ ਵਾਲਟਰ ਦੇ ਦਮਗੰਜਿਆਂ ਨੇ, ਜਿਹੜਾ ਮੇਜ਼ 'ਤੇ ਮੁੱਕੀਆਂ ਮਾਰ-ਮਾਰ ਕਹਿ ਰਿਹਾ ਸੀ, "ਸਾਲਾ ਹਮਕੋ ਨਿਕਾਲਨਾ ਮਾਂਗਤਾ, ਹਮ ਦੇਖੇਂਗੇ ਕਿ ਹਮ ਨਿਕਲੇਂਗੇ ਜਾਂ ਤੁਮ ਨਿਕਲੋਗੇ।" ਬੜੀਆਂ ਔਖੀਆਂ ਘੜੀਆਂ ਬੀਤ ਰਹੀਆਂ ਸਨ ਸਰਦਾਰ ਹੋਰਾਂ ਉੱਤੇ ਇਹਨੀਂ ਦਿਨੀਂ। ਚਿੰਤਾਮਣੀ ਦਾ ਗੁੱਸਾ ਜੇ ਉਹਨਾਂ ਦੀ ਮਿੰਨਤ-ਤਰਲਿਆਂ ਨਾਲ ਵਕਤੀ ਤੌਰ 'ਤੇ ਉਤਰ ਗਿਆ ਤਾਂ ਇਸ ਦਾ ਇਹ ਮਤਲਬ ਨਹੀਂ ਸੀ ਕਿ ਉਸ ਦਾ ਦਿਲ ਵੀ ਸਾਫ਼ ਹੋ ਗਿਆ। ਉਹ ਅੰਦਰ ਵੜ ਕੇ ਘੰਟਿਆਂ ਬੱਧੀ ਆਪਣੀ ਮਾਂ ਨਾਲ ਘੁਸਰ-ਮੁਸਰ ਕਰਦੀ ਰਹਿੰਦੀ ਸੀ। ਸਰਦਾਰ ਹੋਰੀਂ ਇਹਨਾਂ ਮਾਵਾਂ-ਧੀਆਂ ਦੇ ਕੰਨਾਂ ਤੇ ਬੁੱਲ੍ਹਾਂ ਨੂੰ ਜੁੜੇ ਵੇਖਦੇ ਤਾਂ ਉਹਨਾਂ ਦੀ ਛਾਤੀ 'ਤੇ ਸੱਪ ਲੇਟ ਜਾਂਦਾ।
ਇਹਨਾਂ ਹੀ ਕਸ਼ਟਾਂ ਭਰੇ ਘੜੀਆਂ-ਪਲਾਂ ਦੇ ਵੇਲਣੇ 'ਚ ਸਰਦਾਰ ਦੀ ਰੂਹ ਲੰਘ ਰਹੀ ਸੀ ਕਿ ਚਿੰਤਾਮਣੀ ਦਾ ਪ੍ਰਸੂਤ ਸਮਾਂ ਆ ਗਿਆ ਤੇ ਅੰਤ ਉਸ ਨੇ ਲੜਕੀ ਨੂੰ ਜਨਮ ਦਿੱਤਾ। ਪਰ ਘਰ ਦੀ ਬਦਕਿਸਮਤੀ ਨੂੰ ਬੱਚੀ ਨੇ ਇਸ ਦੁਨੀਆਂ ਵਿੱਚ ਆ ਕੇ ਬਹੁਤ ਥੋੜ੍ਹੇ ਸਾਹ ਲਏ। ਜੰਮਣ ਤੋਂ ਬਾਅਦ ਇੱਕ ਹਫ਼ਤੇ ਦੇ ਅੰਦਰ ਉਸ ਦੀ ਮੌਤ ਹੋ ਗਈ ਤੇ ਇਸ ਮੌਤ ਦਾ ਫਲ ਰੂਪ ਮਾਮਲਾ ਹੋਰ ਵੀ ਵਿਗੜ ਗਿਆ। ਚਿੰਤਾਮਣੀ ਤਰੇੜੇ ਦਾ ਵੀ ਬੇਸਵੇਂ ਯਕੀਨ ਸੀ ਕਿ ਬੱਚੀ ਨੂੰ ਕਿਸੇ ਲੇਡੀ ਡਾਕਟਰ ਜਾਂ ਨਰਸ ਦੀ ਮਦਦ ਨਾਲ ਮਾਰਿਆ ਗਿਆ ਹੈ, ਜਿਹੜੀਆਂ ਪ੍ਰਸੂਤ ਸਮੇਂ ਤੋਂ ਹੀ ਉਸ ਨੂੰ ਹਰ ਵੇਲੇ ਘੇਰੀ ਰੱਖਦੀਆਂ ਸਨ। ਠਾਕਰ ਸਿੰਘ ਦੀਆਂ ਅੱਖਾਂ ਅੱਗੋਂ ਉਹ ਸਾਰਾ ਮਾਇਆ-ਜਾਲ ਛਿੰਨ-ਵਿੰਨ ਹੋ ਗਿਆ ਤੇ ਇਸ ਦੇ ਅਸਰ ਨੇ ਉਸ ਦੀਆਂ ਅੱਖਾਂ ਪੂਰੇ ਤੌਰ 'ਤੇ ਖੋਲ੍ਹ ਦਿੱਤੀਆਂ, ਪਰ ਉਦੋਂ, ਜਦੋਂ ਉਸ ਦੀ ਇੱਜ਼ਤ ਦੀਆਂ ਚਾਰੇ ਕੰਨੀਆਂ ਲਿੱਬੜ ਚੁੱਕੀਆਂ ਸਨ। ਕੇਵਲ ਇੱਕ ਵਰ੍ਹੇ ਦੇ ਅੰਦਰ-ਅੰਦਰ ਇਸ ਦੰਪਤੀ ਜੀਵਨ ਨੇ ਉਸ ਨੂੰ ਬੜਾ ਕੁਝ ਐਸਾ ਦਿਖਾਇਆ, ਜਿਹੜਾ ਪਹਿਲਾਂ ਕਦੀ ਉਸ ਦੀ ਕਲਪਨਾ ਵਿੱਚ ਨਹੀਂ ਸੀ ਆਇਆ। ਚਿੰਤਾਮਣੀ, ਉਸ ਦੀ ਮਾਂ ਤੇ ਉਸ ਦਾ ਮਾਮਾ, ਇਹ ਤਿੰਨੇ ਹੁਣ ਉਸ ਨੂੰ ਜਮਾਂ ਦਾ ਰੂਪ ਨਜ਼ਰੀਂ ਆਉਣ ਲੱਗ ਪਏ। ਉਹ ਦਿਨੇ-ਰਾਤ ਇਸ ਰਿਸ਼ਕ-ਫਾਹੀ ਵੱਲੋਂ ਗਲਾ ਛੁਡਾਉਣ ਦੀਆਂ ਸੋਚਾਂ ਸੋਚਦਾ ਰਹਿੰਦਾ, ਪਰ ਸੱਪ ਦੇ ਮੂੰਹ ਵਿੱਚ ਫੜੀ ਹੋਈ ਕੋਹੜ-ਕਿਰਲੀ ਵਾਂਗ ਨਾ ਤਾਂ ਇਸ ਨੂੰ ਨਿਗਲਣ ਦਾ ਤੇ ਨਾ ਹੀ ਉਗਲਣ ਦਾ ਉਸ ਨੂੰ ਢੰਗ ਲੱਭਦਾ। ਚਿੰਤਾਮਣੀ ਦੇ ਕਮਰੇ ਵਿੱਚ ਉਸ ਨੂੰ ਤਪਦੇ ਕੜਾਹੇ ਵਿੱਚ ਛਾਲ ਮਾਰਨ 'ਤੇ ਤੁਲ ਜਾਪਦਾ ਸੀ। ਉਸ ਨੇ ਚੁਪਾਸੀ ਨਜ਼ਰ ਦੌੜਾ ਕੇ ਤੱਕਿਆ, ਜਿਉਂ ਕੋਈ ਐਸਾ ਹੈ ਜਿਹੜਾ ਇਸ ਸੰਕਟ ਪਾਸੋਂ ਉਸ ਨੂੰ ਖਲਾਸੀ ਕਰਵਾਵੇ। ਨਿਰਾ ਹਰਜਾਨੇ ਆਦਿ ਦਾ ਰੁਪਈਆ ਦੇ ਕੇ ਚਿੰਤਾਮਣੀ ਨੂੰ ਗਲੋਂ ਲੁਹਾਉਣ ਲਈ ਹੀ ਜੇ ਤਨਾਜ਼ਾ ਮੁੱਕ ਸਕਦਾ ਹੁੰਦਾ ਤਾਂ ਇਹ ਸੌਦਾ ਉਸ ਲਈ ਕੋਈ ਐਨਾ ਮਹਿੰਗਾ ਨਹੀਂ ਸੀ। 1 ਲੱਖ ਰੁਪਇਆ ਜਾਂ 500 ਰੁਪਏ ਪਿਲਸਣ ਦੇਣੀ ਉਸ ਲਈ ਮਾਮੂਲੀ ਗੱਲ ਸੀ। ਪਰ ਇਸ ਗੱਲ ਦੀ ਕੀ ਗਰੰਟੀ ਕਿ ਬਾਹਰ ਜਾ ਕੇ ਇਹ ਖ਼ੈਰ ਗੁਜ਼ਾਰੇਗਾ? ਚੋਰ ਨੂੰ ਆਪਣੇ ਚੋਰ ਦਾ ਹਰ ਵੇਲੇ ਧੜੱਕੂ ਲੱਗਾ ਰਹਿੰਦਾ ਹੈ। ਚਿੰਤਾਮਣੀ ਦੀ ਨਵਜਾਤ ਬੱਚੀ ਦੀ ਮੌਤ ਵੀ ਤਾਂ ਇੱਕ ਅਜਿਹਾ ਭੇਤ ਸੀ, ਜਿਹੜਾ ਕਿਸੇ ਵੇਲੇ ਵੀ ਉਘੜ ਸਕਦਾ ਸੀ। ਜਦ ਉਸ ਦੀ ਨਜ਼ਰ ਹਰ ਪਾਸਿਓਂ ਨਿਰਾਸ਼ ਹੋ ਮੁੜੀ ਤਾਂ ਛੇਕੜ ਉਸ ਨੂੰ ਅਮਰ ਕੌਰ ਦਾ ਖ਼ਿਆਲ ਆਇਆ। ਉਸ ਨੇ ਦਿਲ ਦੀ ਤੱਕੜੀ 'ਤੇ ਦੋਹਾਂ ਚਾਬਿਆਂ 'ਤੇ ਰੱਖ ਕੇ ਦੋਹਾਂ ਪਤਨੀਆਂ ਨੂੰ ਤੋਲਣਾ ਸ਼ੁਰੂ ਕਰ ਦਿੱਤਾ। ਕਿੱਥੇ ਅਮਰ ਕੌਰ, ਜਿਹੜੀ ਉਸ ਦੀ ਹਰ ਸਿਆਹੀ-ਸਫ਼ੇਦੀ ਉੱਤੇ ਅੱਖਾਂ ਮੀਟ ਕੇ ਆਪਣੇ ਅਮਿੱਟ ਪਿਆਰ ਨੂੰ ਉਸ ਦੇ ਕਦਮਾਂ ਤੋਂ ਨਿਛਾਵਰ ਕਰਦੀ ਰਹਿੰਦੀ ਸੀ, ਤੇ ਕਿੱਥੇ ਚਿੰਤਾਮਣੀ, ਜਿਸ ਦੇ ਮੁੱਢ ਤੋਂ ਲੈ ਕੇ ਅੱਜ ਤੀਕ ਵਰਤਾਓ ਵਿੱਚ ਕੁਝ ਵੀ ਉਸ ਨੂੰ ਐਸਾ ਨਹੀਂ ਸੀ ਲੱਭਾ, ਜਿਸ ਵਿੱਚੋਂ ਉਸ ਨੂੰ ਨਿਰਛਲ ਤੇ ਨਿਸ਼ਕਪਟ ਪਿਆਰ ਦੀ ਸੁਗੰਧੀ ਆਈ ਹੋਵੇ। ਉਸ ਦੀ ਜਾਣਕਾਰੀ ਵਿੱਚ ਆਇਆ ਕਿ ਇਸਤਰੀ ਦਾ ਅਸਲ ਹੁਸਨ ਕੀ ਹੁੰਦਾ ਹੈ।
ਤਾਂ ਕੀ ਉਸੇ ਦੀ ਪਨਾਹ ਵਿੱਚ ਜਾਵਾਂ? ਅਮਰ ਕੌਰ ਜੇ ਇਸ ਵੇਲੇ ਮੇਰੀ ਡੁੱਬ ਰਹੀ ਕਿਸ਼ਤੀ ਨੂੰ ਬਚਾ ਨਹੀਂ ਸਕੇਗੀ ਤਾਂ ਘੱਟੋ-ਘੱਟ ਮੇਰੇ ਮਨ ਦੀ ਅਸ਼ਾਂਤੀ ਨੂੰ ਤਾਂ ਘਟਾਵੇਗੀ ਹੀ ਨਾ। ਉਸ ਨੇ ਪਹਿਲਾਂ ਵੀ ਤਾਂ ਮੈਨੂੰ ਕਈ ਉਲਝਣਾਂ ਵਿੱਚੋਂ ਬਚਾਇਆ ਸੀ, ਕੀ ਐਤਕੀਂ ਨਹੀਂ ਬਚਾਵੇਗੀ? ਉਹ ਜ਼ਰੂਰ ਕੋਈ ਨਾ ਕੋਈ ਰਾਹ ਦੱਸ ਸਕੇਗੀ, ਜਿਸ ਨਾਲ ਸੱਪ ਵੀ ਮਰ ਜਾਵੇ, ਲਾਠੀ ਵੀ ਬਚ ਜਾਵੇ। ਧੰਨਵਾਦ।